ਇਹੀ ਉਹ ਪਾਵਨ ਪਵਿੱਤਰ ਅਸਥਾਨ ਆ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪਵਿੱਤਰ ਪੰਜੇ ਨਾਲ ਪਿੱਪਲ ਨੂੰ ਹਵਾ ਵਿੱਚ ਉੱਡਣ ਤੋਂ ਰੋਕ ਦਿੱਤਾ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਤਰਾਖੰਡ ਦੀ ਉਦਾਸੀ ਦੇ ਸਮੇਂ ਸੰਨ ਪੰਦਰਾਂ ਸੌ ਅੱਠ ਈਸਵੀ ਨੂੰ ਇਸ ਸਥਾਨ ਤੇ ਆਏ। ਇਸ ਸਥਾਨ ਤੇ ਕਾਫੀ ਸਿੱਧ ਅਤੇ ਜੋਗੀ ਰਹਿੰਦੇ ਸਨ, ਜੋ ਭੋਲੇ ਭਾਲੇ ਲੋਕਾਂ ਨੂੰ ਗ੍ਰਹਿਸਥ ਧਰਮ ਨੂੰ ਛੱਡ ਕੇ ਜੋਗਮਤ ਧਾਰਨ ਕਰਵਾ ਰਹੇ ਸੀ। ਤਾਂ ਗੁਰੂ ਸਾਹਿਬ ਜੀ ਜਿਸ ਪਿੱਪਲ ਦੇ ਥੱਲੇ ਬਿਰਾਜਮਾਨ ਹੋਏ ਸਨ, ਰੋਜ਼ਾਨਾ ਗੁਰਬਾਣੀ ਕੀਰਤਨ ਅਤੇ ਭਾਈ ਮਰਦਾਨਾ ਜੀ ਦੀ ਰਬਾਬ ਦੀਆਂ ਮਿੱਠੀਆਂ ਧੁਨਾਂ ਸੁਣਨ ਨਾਲ ਲੰਮੇ ਸਮੇਂ ਤੋਂ ਸੁੱਕੇ ਪਏ ਪਿੱਪਲ ਤੇ ਹਰੀਆਂ ਕੋਪਲਾਂ ਨਿਕਲਣ ਲੱਗ ਪਈਆਂ ਅਤੇ ਪਿੱਪਲ ਦਾ ਰੁੱਖ ਹਰਾ ਭਰਾ ਹੋ ਗਿਆ। ਸਿੱਧਾਂ ਨੇ ਜਦੋਂ ਪਿੱਪਲ ਨੂੰ ਹਰਾ ਹੁੰਦਾ ਵੇਖਿਆ ਤਾਂ ਉਹ ਘਬਰਾ ਗਏ ਕਿ ਇਹ ਕੋਈ ਸਧਾਰਨ ਮਨੁੱਖ ਨਹੀਂ ਹੈ ਜਿਸ ਦੇ ਬੈਠਣ ਨਾਲ ਹੀ ਪਿੱਪਲ ਹਰਾ ਹੋ ਗਿਆ। ਗੁਰੂ ਸਾਹਿਬ ਜੀ ਦੇ ਇਸ ਅਲੌਕਿਕ ਚੋਜ ਨੂੰ ਦੇਖ ਕੇ ਸਿੱਧਾਂ ਨੇ ਆਪਣੀ ਯੋਗ ਸ਼ਕਤੀ ਨਾਲ ਪਿੱਪਲ ਨੂੰ ਹਵਾ 'ਚ ਉਡਾਉਣ ਦਾ ਯਤਨ ਕੀਤਾ, ਜਿਸ ਨਾਲ ਉਸ ਦੀਆਂ ਜੜ੍ਹਾਂ ਜ਼ਮੀਨ ਤੋਂ ਬਾਹਰ ਨਿਕਲਣ ਲੱਗੀਆਂ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਹੱਥ ਦਾ ਮੁਬਾਰਕ ਪੰਜਾ ਲਾ ਕੇ ਉਸ ਨੂੰ ਉੱਡਣ ਤੋਂ ਰੋਕ ਦਿੱਤਾ। ਇਸ ਕਾਰਨ ਲੋਕ ਇਸ ਨੂੰ ਪੰਜਾ ਸਾਹਿਬ ਜਾਂ ਪਿੱਪਲ ਸਾਹਿਬ ਦੇ ਨਾਂ ਨਾਲ ਜਾਣਦੇ ਹਨ ਅਤੇ ਜੰਗਲਾਂ ਵਿੱਚ ਰਹਿਣ ਵਾਲੇ ਜੋਗੀ ਲੋਕ ਹਮੇਸ਼ਾ ਆਪਣੀ ਧੂਣੀ ਬਾਲ ਕੇ ਰੱਖਦੇ ਸਨ। ਗੁਰੂ ਸਾਹਿਬ ਜੀ ਨੇ ਵੀ ਧੂਣੀ ਬਾਲਣ ਵਾਸਤੇ ਭਾਈ ਮਰਦਾਨਾ ਜੀ ਨੂੰ ਜੰਗਲ ਵਿੱਚੋਂ ਲੱਕੜੀਆਂ ਲਿਆਉਣ ਵਾਸਤੇ ਕਿਹਾ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਧੂਣੀ ਵਾਸਤੇ ਲੱਕੜਾਂ ਲੈਣ ਜੰਗਲ ਵਿੱਚ ਗਏ। ਜੋਗੀ ਭਾਈ ਮਰਦਾਨਾ ਜੀ ਨੂੰ ਜੰਗਲ ਵੱਲ ਜਾਂਦਾ ਵੇਖ ਕੇ ਉਹਨਾਂ ਦੇ ਪਿੱਛੇ ਦੌੜ ਉੱਠੇ ਅਤੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਇਹ ਜੰਗਲ ਸਾਡਾ ਹੈ, ਜੇ ਤੁਸੀਂ ਗੋਰਖਨਾਥ ਦੇ ਚੇਲੇ ਬਣ ਜਾਵੋ ਤਾਂ ਇਸ ਜੰਗਲ ਵਿੱਚੋਂ ਲੱਕੜਾਂ ਲੈ ਸਕਦੇ ਹੋ। ਭਾਈ ਮਰਦਾਨਾ ਜੀ ਕੋਲੋਂ ਲੱਕੜਾਂ ਖੋਹ ਲਈਆਂ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਆ ਕੇ ਸਾਰੀ ਵਿਥਿਆ ਦੱਸੀ ਤਾਂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਕਰਤਾਰ ਦਾ ਨਾਮ ਜਪ, ਲੱਕੜਾਂ ਆਪਣੇ ਆਪ ਆ ਜਾਣਗੀਆਂ। ਅਤੇ ਭਾਈ ਵੀਰ ਸਿੰਘ ਜੀ ਨੇ ਨਾਨਕ ਚਮਤਕਾਰ ਵਿੱਚ ਲਿਖਿਆ ਹੈ ਕਿ ਇੱਕ ਸ਼ਿਕਾਰੀ ਲੱਕੜਾਂ ਦੀ ਪੰਡ ਲੈ ਕੇ ਗੁਰੂ ਸਾਹਿਬ ਜੀ ਕੋਲ ਨਮਸਕਾਰ ਕਰਕੇ ਬੈਠ ਗਿਆ ਅਤੇ ਹੱਥ ਜੋੜ ਕੇ ਕਹਿਣ ਲੱਗਿਆ ਕਿ ਮਹਾਰਾਜ, ਸਰਦੀ ਦਾ ਮੌਸਮ ਹੈ, ਆਪ ਜੀ ਪਾਸ ਠੰਡ ਨੂੰ ਰੋਕਣ ਦਾ ਕੋਈ ਸਾਧਨ ਨਹੀਂ ਹੈ। ਤਾਂ ਉਹ ਅੱਗ ਬਾਲ ਕੇ ਲੱਕੜਾਂ ਦੀ ਧੂਣੀ ਲਗਾ ਕੇ ਚਲਾ ਗਿਆ। ਤਾਂ ਰਾਤ ਨੂੰ ਬਹੁਤ ਜ਼ੋਰ ਦੀ ਹਨੇਰੀ ਆਈ ਅਤੇ ਮੀਂਹ ਵਰਨ ਲੱਗ ਪਿਆ, ਜਿਸ ਕਰਕੇ ਸਿੱਧਾਂ ਦੀਆਂ ਧੂਣੀਆਂ ਬੁਝ ਗਈਆਂ। ਸਿੱਧਾਂ ਦੀਆਂ ਧੂਣੀਆਂ ਬੁਝ ਜਾਣ ਤੋਂ ਬਾਅਦ ਕਾਫੀ ਯਤਨ ਕਰਕੇ ਅੱਗ ਨਾ ਬਲੀ ਤਾਂ ਥੱਕ ਹਾਰ ਕੇ ਸਿੱਧ ਗੁਰੂ ਸਾਹਿਬ ਕੋਲ ਆ ਕੇ ਹੱਥ ਜੋੜ ਕੇ ਬੋਲੇ ਕਿ ਮਹਾਰਾਜ ਜੀ, ਸਾਨੂੰ ਅੱਗ ਦੇ ਦਿਓ, ਸਾਡੀ ਗਲਤੀ ਲਈ ਸਾਨੂੰ ਮੁਆਫ ਕਰ ਦਿਓ। ਗੁਰੂ ਸਾਹਿਬ ਜੀ ਨੇ ਕਿਹਾ ਕਿ ਭਰਥਰਨਾਥ, ਤੁਸੀਂ ਗੋਰਖਨਾਥ ਦੀਆਂ ਖੜਾਵਾਂ ਤੇ ਮੁੰਦਰਾਂ ਲੈ ਕੇ ਆਓ ਅਤੇ ਅੱਗ ਲੈ ਜਾਓ। ਇੱਕ ਹੱਥ ਖੜਾਵਾਂ ਤੇ ਮੁੰਦਰਾਂ ਦੇ ਦਿਓ ਤੇ ਦੂਜੇ ਹੱਥ ਅੱਗ ਲੈ ਜਾਓ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਖੜਾਵਾਂ ਤੇ ਮੁੰਦਰਾਂ ਲੈ ਕੇ ਇਹਨੂੰ ਅੱਗ ਦੇ ਦਿਓ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਅੱਗ ਦੇ ਦਿੱਤੀ। ਇਹ ਵਰਤਾਰਾ ਗੁਰੂ ਸਾਹਿਬ ਜੀ ਨੇ ਸਿੱਧਾਂ ਦਾ ਹੰਕਾਰ ਤੋੜਨ ਵਾਸਤੇ ਕੀਤਾ।
ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ।